ਕੇਂਦਰ ਦੇ ਵਿੱਚ ਮੋਦੀ ਸਰਕਾਰ ਦੇ ਅੱਜ ਤਿੰਨ ਸਾਲ ਪੂਰੇ ਹੋ ਗਏ ਨੇ। ਪ੍ਰਧਾਨ ਮੰਤਰੀ ਇਸ ਮੌਕੇ ਦੇਸ਼ ਦੇ ਸਭ ਤੋਂ ਲੰਬੇ ਪੁਲ ਦਾ ਉਦਘਾਟਨ ਕਰਨਗੇ। ਇਸ ਪੁਲ ਦੇ ਨਾਲ ਅਸਮ ਅਤੇ ਅਰੁਣਾਚਲ ਪ੍ਰਦੇਸ਼ ਦੀ ਦੂਰੀ ਇੱਕ ਸੌ ਪੈਂਹਠ ਕਿਲੋਮੀਟਰ ਘੱਟ ਹੋ ਜਾਵੇਗੀ। ਇਸ ਪੁਲ ਦੀ ਚੀਨ ਬਾਰਡਰ ਤੋਂ ਹਵਾਈ ਦੂਰੀ ਸੌ ਕਿਲੋਮੀਟਰ ਦੇ ਕਰੀਬ ਹੈ। ਅਸਮ ਅਤੇ ਅਰੁਣਾਚਲ ਦੇ ਵਿਚਕਾਰ ਇਸ ਪੁਲ ਦੇ ਬਣਨ ਤੋਂ ਬਾਅਦ ਸਫ਼ਰ ਦੀ ਦੂਰੀ ਪੰਜ ਘੰਟੇ ਘੱਟ ਹੋ ਜਾਵੇਗੀ। ਬ੍ਰਹਮਪੁੱਤਰ ਨਦੀ ਦੇ ਉੱਤੇ ਬਣਿਆ ਢੋਲਾ ਸਾਡੀਆ ਪੁਲ ਏਸ਼ੀਆ ਦਾ ਦੂਜਾ ਸਭ ਤੋਂ ਵੱਡਾ ਪੁਲ ਹੈ। ਇਹ ਅਸਮ ਦੇ ਵਿੱਚ ਤਿਨਸੁਕੀਆ ਜ਼ਿਲ੍ਹੇ ਦੇ ਢੋਲਾ ਅਤੇ ਸਦੀਆ ਨੂੰ ਜੋੜਦਾ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਪੁਲ ਬਣਨਾ ਸ਼ੁਰੂ ਹੋਇਆ ਸੀ। ਇਸ ਨੂੰ ਪਬਲਿਕ ਅਤੇ ਪ੍ਰਾਈਵੇਟ ਪਾਰਟਨਰਸ਼ਿਪ ਦੇ ਨਾਲ ਬਣਾਇਆ ਗਿਆ ਹੈ। ਪੁਲ ਦੀ ਲਾਗਤ ਦੋ ਹਜ਼ਾਰ ਛਪੰਜਾ ਕਰੋੜ ਹੈ। ਇਹ ਪੁਲ ਮੁੰਬਈ ਦੇ ਬਾਂਦਰਾ ਵਰਲੀ ਸੀ ਲਿੰਕ ਤੋਂ ਤਿੰਨ ਦਸ਼ਮਲਵ ਪੰਜਵੰਜਾ ਕਿਲੋਮੀਟਰ ਵਧੇਰੇ ਲੰਬਾ ਹੈ। ਇਸ ਪੁਲ ਨੂੰ ਦੇਸ਼ ਦੀਆਂ ਸੁਰੱਖਿਆ ਜ਼ਰੂਰਤਾਂ ਨੂੰ ਵੇਖਦੇ ਹੋਏ ਰਣਨੀਤਿਕ ਰੂਪ ਦੇ ਵਿੱਚ ਅਹਿਮ ਮੰਨਿਆ ਜਾ ਰਿਹਾ ਹੈ। ਇਹ ਪੁਲ ਦੇਸ਼ ਦੇ ਲਈ ਇੰਨਾ ਅਹਿਮ ਕਿਉਂ ਹੈ, ਤੁਹਾਨੂੰ ਇਹ ਵੀ ਦੱਸਦੇ ਹਾਂ। ਪੁਲ ਅਸਮ ਦੀ ਰਾਜਧਾਨੀ ਦਿਸਪੁਰ ਤੋਂ ਪੰਜ ਸੌ ਚਾਲੀ ਕਿਲੋਮੀਟਰ ਅਤੇ ਅਰੁਣਾਚਲ ਪ੍ਰਦੇਸ਼ ਦੀ ਰਾਜਧਾਨੀ ਈਟਾਨਗਰ ਤੋਂ ਤਿੰਨ ਸੌ ਕਿਲੋਮੀਟਰ ਦੀ ਦੂਰੀ ਉੱਤੇ ਹੈ। ਚੀਨ ਦੇ ਬਾਰਡਰ ਤੋਂ ਇਸ ਪੁਲ ਦੀ ਦੂਰੀ ਮਹਿਜ਼ ਸੌ ਕਿਲੋਮੀਟਰ ਹੈ। ਇਹ ਪੁਲ ਨਾਰਥ ਈਸਟ ਦੇ ਦੂਰ ਦਰਾਜ ਦੇ ਇਲਾਕਿਆਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਦੇਸ਼ ਦੇ ਬਾਕੀ ਹਿੱਸਿਆਂ ਦੇ ਨਾਲ ਜੁੜਨ ਦੇ ਵਿੱਚ ਸੜਕ ਦੀ ਸੁਵਿਧਾ ਮੁਹੱਈਆ ਕਰਾਵੇਗਾ। ਹੁਣ ਤੱਕ ਇਹਨਾਂ ਲੋਕਾਂ ਨੂੰ ਇੱਥੇ ਆਉਣ ਜਾਣ ਦੇ ਲਈ ਕਿਸ਼ਤੀ ਦਾ ਸਹਾਰਾ ਲੈਣਾ ਪੈਂਦਾ ਸੀ। ਇਸ ਦੇ ਨਾਲ ਅਸਮ ਅਤੇ ਅਰੁਣਾਚਲ ਵਿੱਚ ਸੈਰ ਸਪਾਟੇ ਨੂੰ ਵੀ ਵਧਾਵਾ ਮਿਲੇਗਾ ਅਤੇ ਸਥਾਨਕ ਪੱਧਰ ਉੱਤੇ ਰੁਜ਼ਗਾਰ ਦੇ ਮੌਕੇ ਪੈਦਾ ਹੋਣਗੇ। ਇਸ ਤੋਂ ਇਲਾਵਾ ਇਸ ਪੁਲ ਨੂੰ ਚੀਨ ਦੇ ਨਾਲ ਯੁੱਧ ਦੀ ਸਥਿਤੀ ਵਿੱਚ ਵੀ ਅਹਿਮ ਤੌਰ ਤੇ ਵੇਖਿਆ ਜਾ ਰਿਹਾ ਹੈ। ਇਹ ਪੁਲ ਕਰੀਬ ਸੱਠ ਟਨ ਤੱਕ ਟੈਂਕਾਂ ਦਾ ਭਾਰ ਚੁੱਕ ਸਕਦਾ ਹੈ, ਜਦਕਿ ਭਾਰਤ ਦਾ ਸਭ ਤੋਂ ਤਾਕਤਵਰ ਟੈਂਕ ਅਠਵੰਜਾ ਟਨ ਦਾ ਹੈ।